ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਿੰਨੇ ਸੇਵਾਦਾਰ, ਮੈਂ ਦਰਬਾਰਾ ਸਿੰਘ ਗੱਜਨ ਮਾਜਰਾ, ਸੁਖਵਿੰਦਰ ਸਿੰਘ ਰੁੜਕੀ ਕਲਾਂ, ਭਰਪੂਰ ਸਿੰਘ ਰੁੜਕੀ ਕਲਾਂ, ਅਸੀਂ ਤਿੰਨੋਂ ਹੀ ਜਥੇਦਾਰ ਸਾਰੇ ਪਿੰਡਾਂ ਚੋਂ ਹਾੜੀ ਸਾਉਣੀ ਰਸਦ ਇਕੱਠੀ ਕਰਕੇ ਹਜੂਰ ਸਾਹਿਬ ਬਾਬਾ ਨਿਧਾਨ ਸਿੰਘ ਗੁਰਦੁਆਰੇ ਲਈ ਭੇਜਦੇ ਹਾਂ। ਅੱਜ ਵੀ ਅਸੀਂ ਇੱਕ ਗੱਡੀ ਸਾਰੇ ਪਿੰਡਾਂ ਚੋਂ ਇਕੱਠੀ ਕਰਕੇ ਰੁੜਕੀ ਕਲਾਂ ਤੋਂ ਤੋਰੀ ਹੈ। ਪਹਿਲਾਂ ਵੀ ਅਸੀਂ ਇੱਕ ਗੱਡੀ ਸਰੌਦ ਵਿਖੇ ਭਰਾ ਚੁੱਕੇ ਹਾਂ, ਇੱਕ ਗੱਡੀ ਅਸੀਂ ਸਿਉੜੇ ਤੋਂ ਭਰਾਈ ਹੈ। ਤਿੰਨ ਗੱਡੀਆਂ ਸਾਡੀਆਂ ਇਸ ਜੀਰੀ ਦੇ ਸੀਜ਼ਨ 'ਚ ਹੋ ਗਈਆਂ ਨੇ। ਤਿੰਨ ਗੱਡੀਆਂ ਅਸੀਂ ਹਾੜੀ ਦੇ ਸੀਜ਼ਨ 'ਚ ਵੀ ਕਣਕ ਦੀਆਂ ਭੇਜ ਚੁੱਕੇ ਹਾਂ। ਔਰ ਸਾਰੇ ਸਰਕਲ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਦਾ ਹੈ। ਸਾਰੇ ਸੇਵਾਦਾਰ ਪਿੰਡਾਂ ਵਾਲੇ ਵਧੀਆ ਆਪਦੇ ਤਨ ਮਨ ਤੋਂ ਸੇਵਾ ਦਿੰਦੇ ਨੇ। ਅਸੀਂ ਵੀ ਸਾਰੀ ਤਨ ਮਨ ਤੋਂ ਸੇਵਾ ਕਰਦੇ ਹਾਂ। ਬਾਬਾ ਜੀ ਦਾ ਬਹੁਤ ਬਹੁਤ ਸਾਡੇ ਤੇ ਅਸ਼ੀਰਵਾਦ ਹੈ, ਕਿਉਂਕਿ ਉਹਨਾਂ ਦੇ ਅਸ਼ੀਰਵਾਦ ਸਦਕਾ ਹੀ ਅਸੀਂ ਸੇਵਾ ਦੇ ਵਿੱਚ ਲੀਨ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।